ਵੀਰੋ ਮੈਂ ਮਜੀਠੇ ਤੋਂ ਆਇਆ ਉਦੋਂ ਪਹਿਲਾਂ ਜਨਾਲੇ ਸੀ ਉਦੋਂ ਪਹਿਲਾਂ ਚਗਾਵਾ ਸੀ ਦੋ ਪ੍ਰੋਗਰਾਮ ਅਜੇ ਹੋਰ ਨੇ ਜਿੰਨਾ ਜਿਰ ਕਾਲੀ ਦਾਲ ਬੀਜੇਪੀ ਤੇ ਕਾਂਗਰਸ ਦੀ ਜੜਨੀ ਪਟਦਾ ਮੈਂ ਨਹੀਂ ਤੱਕਦਾ ਬਹੁਤ ਦੁਖੀ ਕੀਤਾ ਇਹਨਾਂ ਨੇ ਕੜੀਆਂ ਦੇ ਬਦਲੇ ਲੈਣਿਆ ਨਾ ਤੋ ਪੀੜੀਆਂ ਦੇ ਹੁਣ ਆਇਆ ਊਠ ਪਹਾੜ ਕੇ ਨੀਚੇ ਪਹਿਲਾਂ ਲਿਖਦੀ ਹੁੰਦੀ ਸੀ ਹੰਕਾਰ ਨਾਲ ਬੀਬਾ ਬਟਿੰਡੇ ਤੁਹਾਡੀ ਆਪਣੀ ਉਮੀਦਵਾਰ ਨੰਨੀ ਸ਼ਾਂ ਐਤ ਕੀ ਪਤਾ ਕੀ ਲਿਖਿਆ ਤੁਹਾਡੀ ਨਮਾਣੀ ਸੇਵਾਦਾਰ ਵਾਹ ਵਾਹ ਵਾਹਿਗੁਰੂ ਵਾਹਿਗੁਰੂ ਹੁਣ ਮੈਂ ਕੀ ਬੋਲਾਂ ਤੁਸੀਂ ਇੰਨਾ ਬੋਲੀ ਜਾਂਦੇ ਹੋ ਸੋ ਹੁਣ ਤਾਂ ਇੱਕ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਜਿਹੜਾ ਤੀਰ ਆ ਨਾ ਉਹ ਨਿਸ਼ਾਨੇ ਤੇ ਲਾ ਦੇ ਕਲੀ ਕਲੀਰ ਦੀ ਬੜੀ ਬੁਰੀ ਹਾਲਤ ਸੁਖਵੀਰ ਦੀ ਕੁਛ ਸਮਝ ਚ ਆਵੇ ਨਾ ਵਿਰਸੇ ਨੂੰ ਵੋਟ ਕੋਈ ਥਿਆਵੇ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਲਸੌ ਲੱਗੇ ਸੀਟ ਫਸ ਗਈ ਪਿੰਡੇ ਤੋਂ ਮ ਭਗਵੰਤ ਨੇ ਉਹ ਇਹਨਾਂ ਦੀ ਪਾਰਟੀ ਦਾ ਅੰਤ ਨੇ ਔਰ ਰਿਸ਼ਵਤਖੋਰਾਂ ਨੂੰ ਕੋਈ ਟਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਨਦੀਆਂ ਕੱਸੀਆਂ ਸੂਐਂ ਚ ਪਾਣੀ ਹੈ ਉਹ ਸਰਕਾਰੀ ਨੌਕਰੀ ਦੇਣ ਵਾਲੀ ਲੰਬੀ ਕਹਾਣੀ ਹੈ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਬ ਚਾਹੁੰਦੇ ਸੀ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਬ ਚਾਹੁੰਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਸਾਲੇ ਜੀਜੇ ਨੇ ਪੋਚੀ ਮੇਰਾ ਸੁੱਕੀ ਜਾਵੇ ਖੂਨ ਵੇ ਉੱਡੀ ਜਾਏ ਸਕੂਨ ਵੇ ਜਉ ਜੋ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜਬਤ ਲੁੱਟਿਆ ਕੁੱਗੀ ਛਤਰਨਾ ਕੁੱਟਿਆ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ ਲੈ 4 ਜੂਨ ਤੋਂ ਬਾਅਦ ਕਾਲੀ ਦਲ ਦੀ ਰਾਜਨੀਤੀ ਚੋ ਛੁੱਟੀ ਐ بولے हा